Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਅਸੀਂ ਆਪਣੇ ਚੈਨਲ ਦੇ ਜ਼ਰੀਏ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ, ਅੱਜ ਇੱਕ ਐਸੀ ਸ਼ਖਸੀਅਤ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਜਿਹੜੀ ਕਿਸੇ ਜਾਣ ਪਹਿਚਾਣ ਦੀ ਹੁਣ ਮੁਹਤਾਜ ਨਹੀਂ ਹੈ। ਆਪਣੀ ਮਿਹਨਤ ਦੇ ਬਲਬੂਤੇ ਤੇ ਉਸਨੇ ਆਪਣਾ ਨਾਮ ਨਾ ਖੱਟਿਆ ਹੈ। ਆਓ ਗੱਲਬਾਤ ਕਰਦੇ ਹਾਂ। ਗੋਲੂ ਮਾਝੇ ਵਾਲਾ, ਘਸੀਟਪੁਰਾ ਪਿੰਡ ਬਟਾਲਾ ਤੋਂ ਅੰਮ੍ਰਿਤਸਰ ਰੋਡ ਤੇ ਪੰਜ ਤੋਂ ਛੇ ਕਿਲੋਮੀਟਰ ਦੂਰ ਸਥਿਤ ਹੈ। ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਕੋਈ ਤਸਵੀਰਾਂ ਸਾਂਝੀਆਂ ਕਰਦੇ ਹਾਂ। ਹਮੇਸ਼ਾ ਮੁਸਕਰਾਹਟ ਰਹਿੰਦੀ ਹੈ ਚਿਹਰੇ ਤੇ, ਸ਼ਰਾਰਤੀ ਸੁਭਾਅ ਹੈ, ਪਰ ਜਿੱਦਾਂ ਕਿ ਲੋਕ ਕਹਿੰਦੇ ਨੇ ਕਿ ਜਿਹੜਾ ਇਨਸਾਨ, ਜਿਹੜਾ ਬੱਚਾ, ਜਿਹੜਾ ਨੌਜਵਾਨ ਸ਼ਰਾਰਤੀ ਹੋਏਗਾ, ਲਾਈਫ 'ਚ ਉਹੀ ਤਰੱਕੀ ਕਰਦਾ ਹੈ। ਆਓ ਗੱਲਬਾਤ ਦਾ ਨਜ਼ਾਰਾ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸਭ ਤੋਂ ਪਹਿਲਾਂ ਸਵਾਗਤ ਹੈ। ਗੋਲੂ ਮਾਝੇ ਵਾਲਾ, ਸਭ ਤੋਂ ਪਹਿਲਾਂ ਦੱਸੀਏ ਨਾਂ ਕਿੱਦਾਂ ਤੁਹਾਡਾ ਪਿਆ?
ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਦਰਸ਼ਕਾਂ ਨੂੰ ਜਿਹੜੇ ਵੀ ਚੈਨਲ ਤੇ ਜੁੜੇ ਆ ਤੇ ਜੁੜੋ ਵੀ, ਤੇ ਜਿਹੜੇ ਦੇ ਵੇਖਣ ਡੇ ਆ। ਨਾ ਭਾਈ ਇੱਦਾਂ ਹੀ ਮਤਲਬ ਵੀ ਜਦੋਂ ਫੇਮਸ ਹੋਇਆ ਨਾ ਮੈਂ, ਤੇ ਸੁੱਖ ਸੰਘੇੜਾ ਭਾਈ ਨਾਲ ਕੰਟੈਕਟ ਹੋਇਆ ਸੀ ਪਹਿਲਾਂ, ਤੇ ਉਹਨਾਂ ਨੇ ਇੱਦਾਂ ਮਤਲਬ ਵੀ ਨਾ ਮੈਨੂੰ ਕਹਿੰਦੇ ਤੇ ਕਿੱਦਾਂ ਗੋਲੂ, ਕਿਵੇਂ ਗੋਲੂ, ਫਿਰ ਇੱਦਾਂ ਨੈੱਟ 'ਤੇ ਵੀਡੀਓ ਨਾ ਇੱਦਾਂ ਹੀ ਪੈਂਦੀਆਂ ਗਈਆਂ, ਤੇ ਫਿਰ ਉਦੋਂ ਤੋਂ ਗੋਲੂ ਮਾਝੇ ਵਾਲਾ ਨਾਂ ਪਿਆ।
ਅੱਜ ਇਹ ਵੀ ਦੱਸ ਦਈਏ ਕਿ ਗੋਲੂ ਮਾਝੇ ਵਾਲੇ ਦਾ ਅਸਲੀ ਨਾਂ ਕੀ ਹੈ, ਤਾਂ ਕਿ ਦਰਸ਼ਕਾਂ ਨੂੰ ਇਹ ਵੀ ਪਤਾ ਲੱਗੇ ਕਿ ਜਿਹੜਾ ਮਾਂ-ਬਾਪ ਨੇ ਨਾਂ ਰੱਖਿਆ ਸੀ ਜਦੋਂ ਗੋਲੂ ਮਾਝੇ ਵਾਲਾ ਜਿਹਨੇ ਜਨਮ ਲਿਆ, ਉਸ ਤੋਂ ਬਾਅਦ ਇੱਕ ਬੜਾ ਪਿਆਰਾ ਨਾਂ ਰੱਖਿਆ, ਉਹ ਨਾਂ ਕੀ ਸੀ ਤੇ ਕਿਸ ਵੀਡੀਓ ਤੋਂ ਤੁਸੀਂ ਫੇਮਸ ਹੋਏ, ਇਹ ਵੀ ਦੱਸ ਦਿਓ।
ਨਾਂ ਮੇਰਾ ਉੱਦਾਂ ਸਹਿਜ ਸਹੋਤਾ ਆ, ਜਿਹੜੇ ਮੇਰੇ ਘਰਦੇ ਆ ਤੇ ਮੈਨੂੰ ਸਹਿਜ ਹੀ ਕਹਿੰਦੇ ਆ ਜ਼ਿਆਦਾਤਰ। ਤੇ ਵੀਡੀਓ 'ਤੇ ਮੈਂ ਮਤਲਬ ਵੀ ਜਦੋਂ ਮਤਲਬ ਵੀ ਮੈਂ ਛੋਟਾ ਸੀ ਤੇ ਉਦੋਂ ਮੈਂ ਇੱਦਾਂ ਹੀ ਮਤਲਬ ਘੁੰਮਣ ਫਿਰਨ ਜਾਂਦਾ ਹੁੰਦਾ ਹਾਂ, ਤੇ ਮੁੰਡੇ ਪੈਲੀ 'ਚ ਨਾ ਪਨੀਰੀ ਨਹੀਂ ਹੁੰਦੀ, ਪਨੀਰੀ ਪੁੱਟਣ ਡੇ ਸੀ, ਤੇ ਮੈਨੂੰ ਉਹਨਾਂ ਛੇੜਤਾ। ਉਹਨਾਂ ਨੂੰ ਪਤਾ ਇਹ ਉੱਦਾਂ ਦਾ ਵਾ ਤੇ ਇਹਨੇ ਮਤਲਬ ਵੀ ਗਲਤ, ਤੁਹਾਨੂੰ ਪਤਾ ਗਾਲਾਂ ਗੁਲਾਂ ਕੱਢਦਾ ਵਾ, ਤੇ ਇਹਨਾਂ ਮੈਨੂੰ ਛੇੜਤਾ। ਮੈਨੂੰ ਕਹਿੰਦੇ ਪਾਰਲਰ ਦੇ ਮੁੰਡੇ ਮੇਰੇ, ਮੈਨੂੰ ਕੋਈ ਕਹਦੇ ਕੋਈ ਚੱਕਰ ਨਹੀਂ, ਜਦੋਂ ਮੇਰੇ ਘਰਦਿਆਂ ਵੱਲ ਕੋਈ ਜਾਂਦਾ ਨਾ ਫਿਰ ਮੈਨੂੰ ਗੁੱਸਾ ਚੜ੍ਹਦਾ, ਫਿਰ ਮੈਂ ਗਾਲਾਂ ਕੱਢਤੀਆਂ। ਮੈਨੂੰ ਨਹੀਂ ਪਤਾ ਵੀਡੀਓ ਬਣਾਉਣ ਡੇ ਆ, ਤੇ ਫਿਰ ਇੱਦਾਂ ਹੀ ਉਹਨਾਂ ਨੈੱਟ 'ਤੇ ਪਾਤੀ। ਪਿੰਡ ਦੇ ਵੀ ਬਹੁਤ ਮਾੜਾ ਚੰਗਾ ਬੋਲੇ, ਵੇਖੋ ਜੀ ਤੁਹਾਡਾ ਮੁੰਡਾ ਨੈੱਟ 'ਤੇ ਗਾਲਾਂ ਡਿਆ ਕੱਢਣ, ਆਊਂ ਐਊਂ, ਮਤਲਬ ਵਾਧੂ ਚੀਜ਼ਾਂ ਬੋਲੀਆਂ, ਪਰ ਆਪਾਂ ਗੌਰ ਨਹੀਂ ਕੀਤੀ। ਫਿਰ ਆਪਾਂ ਅੱਗੇ ਵੱਧਦੇ ਵੱਧ ਗਏ, ਤੇ ਕੁਛ ਵਾਹਿਗੁਰੂ ਦੀ ਕਿਰਪਾ ਨਾਲ ਵਧੇ ਆ ਤੇ ਕੁਛ ਆਡੀਅੰਸ ਦੀ ਕਿਰਪਾ ਨਾਲ।
ਗੋਲੂ ਜੀ, ਫਿਰ ਉਹਨਾਂ ਨੇ ਕੀਤੀ ਸ਼ਰਾਰਤ ਆਪਣੇ ਵੱਲੋਂ, ਪਰ ਉਹ ਸ਼ਰਾਰਤ ਤੁਹਾਡੇ ਵਾਸਤੇ ਜਿਹੜੀ ਹੈ ਉਹ ਵਰਦਾਨ ਸਾਬਤ ਹੋ ਗਈ।
ਹਾਂਜੀ। ਹਾਂਜੀ।
ਤੁਸੀਂ ਫੇਮਸ ਹੋ ਗਏ ਸੋਸ਼ਲ ਮੀਡੀਆ ਤੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਇਹ ਦੱਸੋ ਵੀ ਹੁਣ ਸਭ ਤੋਂ ਪਹਿਲਾਂ ਇਹ ਗੱਲ ਕਰੀਏ ਕਿ ਸਟੱਡੀ ਕਿੱਥੇ ਕਰ ਰਹੇ ਹੋ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ, ਕਿਉਂਕਿ ਨਾਲ ਨਾਲ ਪੜ੍ਹਾਈ ਵੀ ਬੜੀ ਜ਼ਰੂਰੀ ਹੈ।
ਜ਼ਰੂਰੀ।
ਜੇ ਗਿਆਨ ਹੋਏ, ਬੰਦਾ ਪੜ੍ਹਿਆ ਲਿਖਿਆ ਹੋਏ ਤਾਂ ਤਰੱਕੀ ਕਰ ਸਕਦਾ। ਸਭ ਤੋਂ ਪਹਿਲਾਂ, ਇਸ ਤੋਂ ਪਹਿਲਾਂ ਐਕਟਿੰਗ ਦੀ ਗੱਲ ਕਰੀਏ, ਪੜ੍ਹਾਈ ਦੀ ਗੱਲ ਕਰੀਏ, ਕਿੱਥੇ ਪੜ੍ਹਦੇ ਹੋ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਜੀ ਇੱਥੇ ਲਾਗੇ ਸਕੂਲ ਆ, ਬਹੁਤ ਤਗੜਾ ਸਕੂਲ ਆ, ਗੋਬਰਟ ਸਕੂਲ ਹਰਦੋ ਝੰਡੇ, ਉੱਥੇ ਮੈਂ ਦਸਵੀਂ ਕਲਾਸ 'ਚ ਪੜ੍ਹਦਾ ਵਾਂ ਤੇ ਬਹੁਤ ਹੀ ਵਧੀਆ ਜਰਨੀ ਉੱਥੋਂ ਦੀ ਵੀ। ਤੇ ਐਕਟਿੰਗ 'ਚ ਮੈਨੂੰ ਮਤਲਬ ਵੀ ਮੈਂ ਫਸਟ ਸੈਕਿੰਡ 'ਚ ਹੀ ਜਦੋਂ ਮੈਨੂੰ ਸ਼ੌਂਕ ਪਿਆ ਅਤੇ ਸਿਕਸਥ ਸੈਵਨਥ 'ਚ ਆਣ ਕੇ ਮੇਰਾ ਪੂਰਾ ਹੋ ਗਿਆ। ਮੈਂ ਇੱਕ ਤਾਂ ਮੈਨੂੰ ਭਰੋਸਾ ਸੀਗਾ ਵਾਹਿਗੁਰੂ ਦੇ ਉੱਤੇ, ਆਪਣੇ ਜਿਹੜੇ ਬਾਬੇ ਨੂੰ ਮੈਂ ਮੰਨਦਾ ਉਹਨਾਂ 'ਤੇ, ਅਤੇ ਇੱਕ ਤਾਂ ਮੈਨੂੰ ਇਹ ਨਹੀਂ ਸੀਗਾ ਪਤਾ ਵੀ ਜਿਹੜੀਆਂ ਗਾਲਾਂ ਮੇਰੇ ਲਈ ਉਹ ਲੱਕੀ ਸਾਬਤ ਹੋ ਜਾਣੀਆਂ, ਇਹ ਮੈਨੂੰ ਪਤਾ ਨਹੀਂ ਸੀਗਾ। ਅਤੇ ਮੈਂ ਸ਼ੁਕਰਗੁਜ਼ਾਰ ਕਰਦਾ ਆਪਣੇ ਪਰਮਾਤਮਾ ਦਾ ਜੋ ਕਿ ਮੈਨੂੰ ਇਸ ਮੁਕਾਮ 'ਤੇ ਪਹੁੰਚਾਇਆ ਉਹਨੇ।
ਗੋਲੂ ਜੀ, ਸਭ ਤੋਂ ਪਹਿਲੀ ਜਿਹੜੀ ਕੋਈ ਤੁਹਾਡੀ ਫਿਲਮ ਆਈ ਉਹਦਾ ਜ਼ਿਕਰ ਕਰ ਲਈਏ, ਕਿਉਂਕਿ ਜਿੱਥੋਂ ਪਹਿਲਾ ਸਟੈਪ ਤੁਸੀਂ ਪੌੜੀ ਪਹਿਲੀ ਚੜ੍ਹੇ ਹੋ ਇਸ ਮੁਕਾਮ ਵੱਲ ਨੂੰ, ਸਭ ਤੋਂ ਪਹਿਲਾਂ ਉਹਦਾ ਜ਼ਿਕਰ ਕਰੀਏ ਕਿ ਪਹਿਲੀ ਜਿਹੜੀ ਵੀਡੀਓ ਸੀ ਜਾਂ ਮੂਵੀ ਸੀ ਜਾਂ ਕੋਈ ਕਲਿੱਪ ਸੀ, ਉਹ ਕਿਹੜੀ ਸੀ?
ਹਾਂਜੀ। ਪਹਿਲਾਂ ਕਲਿੱਪ ਤੁਹਾਨੂੰ ਦੱਸ ਦਿੱਤੀ, ਮੈਨੂੰ ਕਹਿੰਦੇ ਪਾਰਲਰ ਦੇ ਮੁੰਡੇ, ਮੈਂ ਗਾਲਾਂ ਗੁਲਾਂ ਕੱਢ ਆਇਆ ਉੱਥੇ।
ਨਹੀਂ, ਉਸ ਤੋਂ ਬਾਅਦ ਜਿਹੜੀ ਤੁਹਾਨੂੰ ਕੋਈ ਵੀਡੀਓ ਮਿਲੀ ਜਾਂ ਫਿਲਮ ਮਿਲੀ ਪਹਿਲੀ?
ਹਾਂਜੀ, ਫਿਲਮ ਵੈਬ ਸੀਰੀਜ਼ ਸੀਗੀ। ਉਸ ਤੋਂ ਬਾਅਦ ਮੈਨੂੰ ਮਿਲੀ ਫਿਰ ਗਿੱਪੀ ਭਾਜੀ ਦੀ ਗਿਰਧਾਰੀ ਲਾਲ, ਸ਼ਾਵਾ ਨੀ ਗਿਰਧਾਰੀ ਲਾਲ, ਅਤੇ ਉਸ ਤੋਂ ਬਾਅਦ ਪੁਖਰਾਜ ਭੱਲਾ ਭਾਜੀ ਦੀ ਮਿਲੀ ਹੇਟਰਸ। ਬਾਅਦ 'ਚ ਐਵੇਂ ਐਵੇਂ ਅੱਗੇ ਮਿਲਦੀਆਂ ਗਈਆਂ। ਹਾਂਜੀ।
ਬੜੇ ਵੱਡੇ ਸਟਾਰ ਨੇ ਗਿੱਪੀ ਗਰੇਵਾਲ ਜਾਂ ਹੋਰ ਤੁਸੀਂ ਜ਼ਿਕਰ ਕੀਤਾ, ਜਦੋਂ ਇਹੋ ਜਿਹੇ ਵੱਡੇ ਸਟਾਰ ਦੇ ਨਾਲ ਤੁਸੀਂ ਮਿਲਦੇ ਹੀ ਹੋ ਤਾਂ ਬੜਾ ਮਾਣ ਮਹਿਸੂਸ ਹੁੰਦਾ। ਤੁਸੀਂ ਤਾਂ ਉਹਨਾਂ ਨਾਲ ਕੰਮ ਕੀਤਾ ਮੂਵੀ ਦੇ ਵਿੱਚ, ਫਿਰ ਤੁਹਾਨੂੰ ਜਦੋਂ ਤੁਸੀਂ ਫਸਟ ਟਾਈਮ ਉਹਨਾਂ ਨਾਲ ਮਿਲੇ ਹੋ, ਫੇਸ ਟੂ ਫੇਸ ਹੋਏ ਹੋ ਜਾਂ ਬੈਠਣ ਦਾ ਮੌਕਾ ਮਿਲਿਆ, ਗੱਲਬਾਤ ਕਰਨ ਦਾ ਮੌਕਾ ਮਿਲਿਆ, ਉਦੋਂ ਗੋਲੂ ਮਾਝੇ ਵਾਲੇ ਦੇ ਮਨ ਵਿੱਚ ਕੀ ਆਇਆ?
ਹਾਂਜੀ ਹਾਂਜੀ। ਹਾਂਜੀ।
ਕੀ ਉਦੋਂ ਵਲਵਲੇ ਮਨ 'ਚ ਆਏ, ਜਾਂ ਤੁਸੀਂ ਵਾਹਿਗੁਰੂ ਦਾ ਸ਼ੁਕਰੀਆ ਅਦਾ ਕੀਤਾ, ਜਾਂ ਤੁਹਾਨੂੰ ਲੱਗਾ ਕਿ ਹੁਣ ਮੇਰੀ ਜ਼ਿੰਦਗੀ ਨੂੰ ਕੁਝ ਨਵਾਂ ਮੁਕਾਮ ਮਿਲੇਗਾ?
ਨਹੀਂ ਨਹੀਂ, ਬਹੁਤ ਘੈਂਟ ਬੰਦੇ ਆ। ਮੈਂ ਉਹਨਾਂ ਨਾਲ ਮੂਵੀ ਕੀਤੀ, ਜਿੱਦਾਂ ਇੱਥੇ ਮੇਰਾ ਰੋਲ ਆ ਅਤੇ ਇੱਧਰੋਂ ਗਿੱਪੀ ਭਾਜੀ ਆਉਂਦੇ ਆ, ਅਤੇ ਸਭ ਤੋਂ ਪਹਿਲਾਂ ਜਦੋਂ ਉਹ ਆਏ ਆ ਅਤੇ ਮੈਂ ਭਾਜੀ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਮਿਲਿਆ। ਬਹੁਤ ਵਧੀਆ ਬੰਦੇ, ਬਹੁਤ ਨੇਚਰ ਘੈਂਟ ਆ, ਆਕੜ ਨਾਂ ਦੀ ਚੀਜ਼ ਹੀ ਹੈ ਨਹੀਂ ਕੋਈ ਭਾਜੀ ਉਹਨਾਂ 'ਚ, ਬਹੁਤ ਨਾਈਸ ਬੰਦੇ ਆ। ਜੇ ਹੁਣ ਮੈਨੂੰ ਫਿਰ ਦੁਬਾਰਾ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ ਤਾਂ ਮੈਂ ਹੱਸ ਕੇ ਕੰਮ ਕਰੂੰ ਉਹਨਾਂ ਨਾਲ, ਐਡੇ ਵਧੀਆ ਬੰਦੇ ਆ।
ਇੱਥੇ ਜਿਹੜਾ ਜ਼ਿਕਰ ਹੋਇਆ ਕਿ ਆਕੜ ਜਾਂ ਹੰਕਾਰ, ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਗੋਲੂ ਭਾਜੀ 'ਚ ਵੀ ਕੋਈ ਆਕੜ ਨਹੀਂ।
ਹਾਂਜੀ।
ਅਸੀਂ ਜਦੋਂ ਆਏ ਹਾਂ, ਇੱਥੇ ਬੈਠੇ ਹਾਂ, ਬੜੇ ਪਿਆਰ ਨਾਲ ਹਾਸਾ ਮਜ਼ਾਕ ਕੀਤਾ। ਭਾਈ ਨੇ ਪਾਣੀ ਧਾਣੀ ਪਿਆਇਆ, ਚਾਹ ਪਿਆਈ ਹੈ। ਚਾਹ ਪੀਣ ਤੋਂ ਬਾਅਦ ਅਸੀਂ ਇੰਟਰਵਿਊ ਕਰ ਰਹੇ ਹਾਂ। ਪਰ ਹੁਣ ਅਸੀਂ ਗੱਲ ਕਰੀਏ ਕਿਹੜੀਆਂ ਕਿਹੜੀਆਂ ਫਿਲਮਾਂ ਹੁਣ ਤੱਕ ਆਈਆਂ, ਉਹਨਾਂ ਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਕਰ ਦਈਏ ਜਿਹੜੇ ਯਾਦ ਹੈ, ਤੇ ਉਸ ਤੋਂ ਬਾਅਦ ਆਉਣ ਵਾਲੇ ਪ੍ਰੋਜੈਕਟ ਦਾ ਵੇਖਾਂ ਕਿਹੜੀ ਕਿਹੜੀ ਫਿਲਮ ਹੁਣ ਤੱਕ ਆਈ ਹੈ।
ਹੁਣ ਤੱਕ ਇੱਕ ਪਿੰਡ ਵਾਲਾ ਸਕੂਲ ਆਈ ਆ, ਪਿਛਲੇ ਮੰਥ ਹੀ ਆਈ ਆ ਅਤੇ ਬਹੁਤ ਹੀ super hit, super duper hit ਗਈ ਆ। ਫਿਰ ਮਸਤਾਨੇ, ਜੋ ਕਿ ਸਾਡੇ ਸਿੱਖ ਇਤਿਹਾਸ 'ਤੇ ਬਹੁਤ ਉਹਦੇ ਵਿੱਚ ਜਰਨੀ ਆ, ਬਹੁਤ ਸਿੱਖਣ ਨੂੰ ਮਿਲਦਾ ਉਹਦੇ ਵਿੱਚ, ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਅਤੇ ਬਾਅਦ 'ਚ ਇੱਕ ਚੱਲ ਭੱਜ ਚੱਲੀਏ ਇੰਦਰ ਚੱਲ ਭੱਜ ਦੀ ਆਈ ਸੀ, ਉਹਨਾਂ 'ਚ ਵੀ ਆਕੜ ਨਾਂ ਦੀ ਚੀਜ਼ ਹੀ ਹੈ ਨਹੀਂ। ਮੈਂ ਭਾਜੀ ਨੂੰ ਮਿਲਿਆ ਅਤੇ ਭਾਜੀ ਮੈਨੂੰ ਕਹਿੰਦੇ, ਕਿੱਦਾਂ ਗੋਲੂ? ਮੈਂ ਕਿਹਾ ਮੈਂ ਕਿਹਾ ਵਧੀਆ ਵਧੀਆ ਭਾਜੀ, ਇੱਦਾਂ ਹੀ ਉਹਨਾਂ ਕਿਹਾ ਥਾਪੀ ਮਾਰ ਕੇ। ਭਾਜੀ ਕਹਿੰਦੇ ਤੁਹਾਨੂੰ ਫੋ ਭਾਜੀ ਕਹਿੰਦੇ ਤੈਨੂੰ ਫੋਨਾਂ 'ਚ ਵੇਖੀਦਾ ਸੀ, ਅੱਜ ਤੈਨੂੰ ਰੀਅਲ ਵੇਖ। ਮੈਂ ਕਿਹਾ ਭਾਜੀ ਧੰਨ ਭਾਗ ਤੇ ਮੇਰੇ, ਮੈਂ ਤੁਹਾਨੂੰ ਗਾਣਿਆਂ 'ਚ ਵੇਖਣਾ ਸੀ, ਤੁਹਾਨੂੰ ਮੈਂ ਰੀਅਲ 'ਚ ਵੇਖ ਲਿਆ। ਬਹੁਤ ਪਰਸਨੈਲਿਟੀ ਭਾਜੀ ਉਹਨਾਂ ਦੀ। ਪ੍ਰੀਤ ਹਰਪਾਲ ਭਾਜੀ ਵੀ ਬਹੁਤ ਘੈਂਟ ਬੰਦੇ, ਲੈ ਵੀ ਉਹਨਾਂ 'ਚ ਵੀ ਆਕੜ ਹੀ ਹੈ ਨਹੀਂ।
ਅੱਛਾ, ਹੁਣ ਕੋਈ ਆਉਣ ਵਾਲੀਆਂ ਫਿਲਮਾਂ, ਕੋਈ ਆਉਣ ਵਾਲੇ ਪ੍ਰੋਜੈਕਟ, ਉਹਦਾ ਥੋੜ੍ਹਾ ਅਸੀਂ ਜ਼ਿਕਰ ਕਰ ਦਈਏ।
ਹਾਂਜੀ।
ਤੁਹਾਡੀ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਕੋਈ ਫਿਲਮ ਸਾਈਨ ਕੀਤੀ ਹੈ, ਉਹਦੀ ਤਿਆਰੀ ਚੱਲ ਰਹੀ ਹੈ, ਸ਼ੂਟ ਚੱਲ ਰਿਹਾ, ਥੋੜ੍ਹਾ ਉਹਦਾ ਵੀ ਜ਼ਿਕਰ ਕਰੀਏ।
ਹਾਂਜੀ ਹਾਂਜੀ, ਸ਼ੂਟ ਚੱਲ ਰਿਹਾ, ਬਹੁਤ ਮੂਵੀਆਂ ਦੇ ਚੱਲ ਰਿਹਾ ਅਤੇ ਬਹੁਤ ਘੈਂਟ ਘੈਂਟ ਆ, ਸੁਪਰ ਡੁਪਰ ਹਿੱਟ ਹੀ ਫਿਲਮਾਂ ਆਉਣਗੀਆਂ ਹੁਣ ਅੱਗੇ ਤੇ ਜਿਹੜੀਆਂ ਆਉਣਗੀਆਂ। ਹਿਸਾਬ ਲਾ ਲਓ ਇੱਕ ਫਿਲਮ ਆਉਂਦੀ ਮੇਰੀ ਬਰਾੜ, ਨਾਂ ਹੀ ਉਹਦਾ ਇੰਨਾ ਖਤਰਨਾਕ ਹੈ ਤੇ ਫਿਲਮ ਕਿੰਨੀ ਖਤਰਨਾਕ ਹੋਊਗੀ।
ਉਹ 'ਚ ਵੀ ਪੂਰੀ ਅੱਤ ਕਰਾਈ ਆ।
ਗੋਲੂ ਮਾਝੇ ਵਾਲਾ ਜੀ, ਸਭ ਤੋਂ ਜ਼ਰੂਰੀ ਹੈ ਅੱਜ ਦੇ ਯੁੱਗ ਵਿੱਚ ਜਿੱਥੇ ਕਿਸਮਤ, ਉਸ ਤੋਂ ਬਾਅਦ ਪੈਸਾ, ਕਿਉਂਕਿ ਤੁਸੀਂ ਇੱਕ ਬੜੀ ਮਿਡਲ ਕਲਾਸ ਫੈਮਿਲੀ ਤੋਂ ਸੋਚੀਏ ਤੇ ਸਟਰਗਲ ਕਰਕੇ ਅੱਗੇ ਆਏ ਹੋ, ਇੱਕ ਪੇਂਡੂ ਖੇਤਰ ਚੋਂ ਨਿਕਲ ਕੇ ਅੱਗੇ ਆਏ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਕੀ ਕੀ ਸੁਪਨੇ ਵੇਖੇ ਆ ਅੱਗੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਿ ਅਸੀਂ ਆਹ ਕੁਝ ਕਰਨਾ, ਚਲੋ ਬਾਕੀ ਤੇ ਵਾਹਿਗੁਰੂ ਦੇ ਹੱਥ ਵੱਸ ਹੈ।
ਹਾਂਜੀ ਹਾਂਜੀ।
ਗੋਲੂ ਮਾਝੇ ਵਾਲਾ ਕੀ ਕੁਝ ਸੋਚਦਾ ਹੈ ਕਿ ਮੈਂ ਲਾਈਫ 'ਚ ਆਹ ਕੁਝ ਬਣਨਾ, ਆਹ ਮੁਕਾਮ ਆ, ਜਾਂ ਆਹ ਆਰਟਿਸਟ ਨੂੰ ਵੇਖ ਕੇ ਉਹ ਫੋਲੋ ਕਰਦਾ ਉਹਦੀ ਲਾਈਫ ਨੂੰ, ਮੈਂ ਇਸ ਤਰ੍ਹਾਂ ਦਾ ਮੁਕਾਮ ਆਪਣੀ ਜ਼ਿੰਦਗੀ ਦਾ ਹਾਸਲ ਕਰਨਾ?
ਮੈਂ ਆਰਟਿਸਟ ਜਿੱਦਾਂ ਵੀ ਮੇਰੇ ਮਨ 'ਚ, ਤੁਹਾਨੂੰ ਪਹਿਲਾਂ ਮੈਂ ਆਪਣੇ ਮਨ ਦੀ ਦੱਸਦਾ ਕਿ ਮੇਰੇ ਮਨ 'ਚ ਕੀ ਮੇਰੇ ਮਾਇੰਡ 'ਚ ਇਹ ਆ ਕਿ ਮੈਂ ਆਪਣੇ ਮੰਮੀ ਡੈਡੀ ਨੂੰ ਨਾ ਗੱਡੀਆਂ 'ਚ ਘੁਮਾਉਣਾ ਬਸ ਅਤੇ ਵੱਡੀ ਕੋਠੀ 'ਚ, ਅਤੇ ਬਸ ਸ਼ੌਂਕ ਪੂਰੇ ਕਰਨੇ ਉਹਨਾਂ ਦੇ ਜਿਸ ਤਰ੍ਹਾਂ ਹੁੰਦੇ ਆ, ਭਲਾ ਮੈਨੂੰ ਦਿਹਾੜੀ ਲਾਉਣੀ ਪਏ, ਜਿੱਦਾਂ ਮਰਜ਼ੀ ਹੋਣਾ ਪਏ, ਉਹਨਾਂ ਦੇ ਸ਼ੌਂਕ ਪੂਰੇ ਕਰਨੇ ਆ। ਅਤੇ ਮੈਂ ਬਹੁਤ ਤਗੜਾ ਬੱਬੂ ਮਾਨ ਜੀ ਦਾ ਫੈਨ ਆ, ਉਸਤਾਦ ਬੱਬੂ ਮਾਨ ਅਤੇ ਕਰਨ ਔਜਲਾ ਦਾ। ਹੁਣ ਕਰਨ ਔਜਲਾ ਵੇਖੋ, ਉਹਦੇ ਮੰਮੀ ਡੈਡੀ ਨਹੀਂ ਹੈਗੇ ਅਤੇ ਉਹਨੇ ਫਿਰ ਵੀ ਬੰਦੇ ਨੇ ਕਿੰਨਾ ਸਟਰਗਲ ਕੀਤਾ। ਅੱਜ ਕ ਇਸ ਟਾਈਮ 'ਚ ਹੁਣ ਉਹ ਬੰਦੇ ਦੀ ਹਾਈਪ ਆ ਪੂਰੀ, ਜਿੱਦਾਂ ਉਸਤਾ ਉੱਦਾਂ ਮੈਂ ਕਹਿੰਦਾ ਵਾਂ ਚੀਜ਼।
ਹੁਣ ਜ਼ਿਕਰ ਕਰ ਲਈਏ, ਪਰਿਵਾਰ ਦਾ ਜ਼ਿਕਰ ਹੋਇਆ, ਗੋਲੂ ਮਾਝੇ ਵਾਲੇ ਦੇ ਪਰਿਵਾਰ 'ਚ ਕੌਣ ਕੌਣ ਹੈ ਅਤੇ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਪਰਿਵਾਰ ਜੇ ਸਾਥ ਦੇਵੇ ਤਾਂ ਫਿਰ ਇਨਸਾਨ ਕਿਸੇ ਫੀਲਡ 'ਚ ਜਾ ਸਕਦਾ। ਪਰਿਵਾਰ 'ਚ ਕਿਹੜਾ ਕਿਹੜਾ ਮੈਂਬਰ ਹੈ ਅਤੇ ਕਿਹੜਾ ਕਿੱਦਾਂ ਕਿੱਦਾਂ ਦਾ ਸਾਥ ਮਿਲਦਾ ਉਹਨਾਂ ਵੱਲੋਂ?
ਜੀ, ਪਰਿਵਾਰ ਦੇ ਵਿੱਚ ਮੰਮੀ ਆ, ਪਾਪਾ ਆ ਅਤੇ ਬ੍ਰਦਰ ਆ, ਅਤੇ ਸਾਰਿਆਂ ਦਾ ਸਹਿਯੋਗ ਬਹੁਤ ਵਧੀਆ ਆ। ਪਾਪਾ ਮੰਮੀ ਪਾਪਾ ਤਾਂ ਕਦੇ ਵੀ ਇਸ ਚੀਜ਼ ਤੋਂ ਮੈਨੂੰ ਰੋਕ ਟੋਕ ਨਹੀਂ ਕਰਦੇ ਵੀ ਤੂੰ ਨਾ ਕਰ। ਹੁਣ ਕਈਆਂ ਦੇ ਫਾਦਰਸ ਮਦਰਸ ਫਾਦਰ ਪੇਰੈਂਟਸ ਇੱਦਾਂ ਕਰਦੇ ਆ, ਰਹਿਣ ਦੇ, ਛੱਡ ਪਰਾਂ, ਨਹੀਂ ਇਹ ਕੰਮ 'ਚ ਕਰ। ਹੁਣ ਜਦੋਂ ਆਪਾਂ ਬੱਚੇ ਨੂੰ ਉਹ ਚੀਜ਼ 'ਤੇ ਮੋਟੀਵੇਟ ਕਰੀ ਜਾਣਾ ਤਾਂ ਫਿਰ ਬੱਚੇ ਦੇ ਜਿਹੜੇ ਬ ਬੰਦੇ ਦੇ ਜਿਹੜੇ ਮਨ ਦੇ ਵਿੱਚ ਮੋਟੀਵੇਸ਼ਨ ਚੀਜ਼ਾਂ ਹੁੰਦੀਆਂ ਵਾ ਵੀ ਜਿਹੜੀ ਚੀਜ਼ ਆਪਾਂ ਕਰਨੀ ਆ, ਉਹ ਫਿਰ ਉਹਦੇ ਬੰਦੇ ਦੇ ਅੰਦਰੋਂ ਚੀਜ਼ ਟੁੱਟ ਜਾਂਦੀ ਆ ਵੀ ਯਾਰ ਨਹੀਂ ਹੋਣੀ, ਉਹ ਬੰਦਾ ਆਸ ਧਾਰ ਲੈਂਦਾ। ਹੁਣ ਕਦੀ ਵੀ ਬੰਦੇ ਨੂੰ ਉਹਦੇ ਪੇਰੈਂਟਸ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਤੂੰ ਇਹ ਚੀਜ਼ ਕਰ ਨਹੀਂ ਸਕਦਾ, ਉਹਨੂੰ ਸਗੋਂ ਹੋਰ ਮੋਟੀਵੇਟਿਡ ਕਰੋ, ਤੂੰ ਇਹ ਚੀਜ਼ ਕਰ ਸਕਦਾ। ਹੁਣ ਮੇਰੇ ਪੇਰੈਂਟਸਾਂ ਨੇ ਮੈਨੂੰ ਕਦੀ ਨਹੀਂ ਕਿਹਾ ਕਿ ਤੂੰ ਇਹ ਚੀਜ਼ ਨਾ ਕਰ, ਪਰ ਕਰਨੀ ਚੰਗੀ ਚੀਜ਼ ਚਾਹੀਦੀ ਆ। ਮੈਂ ਤਾਂ ਚਲੋ ਗਾਲਾਂ ਤੋਂ ਮਸ਼ਹੂਰ ਹੋਇਆ ਵਾਂ, ਪਰ ਮੈਨੂੰ ਨਹੀਂ ਸੀ ਪਤਾ ਵੀ ਉਹ ਵੀਡੀਓ ਮੇਰੀ ਬਣਦੀ ਆ। ਇਸ ਕਰਕੇ ਜੇ ਮੈਂ ਅੱਜ ਮੇਰਾ ਸ਼ੁਰੂ ਤੋਂ ਮਾਇੰਡ ਇਹ ਸੀਗਾ ਕਿ ਮੈਂ ਮਸ਼ਹੂਰ ਹੋਣਾ ਵਾ, ਫੇਮਸ ਹੋਣਾ ਵਾ। ਜੇ ਇਹ ਕੰਮ ਤੋਂ ਨਾ ਮੈਂ ਹੁੰਦਾ, ਮੈਂ ਹੋਰ ਕੋਈ ਕੰਮ ਤੋਂ ਹੋ ਜਾਣਾ ਸੀ। ਅਤੇ ਬਹੁਤ ਖੁਸ਼ੀ ਹੁੰਦੀ ਆ ਘਰਦਿਆਂ ਦਾ ਨਾਂ ਰੋਸ਼ਨ ਵੇਖ ਕੇ, ਬ੍ਰਦਰ ਦਾ ਵੀ ਨਾਲ ਨਾਲ, ਬ੍ਰਦਰ ਦਾ ਬਹੁਤ ਸਹਿਯੋਗ ਆ। ਸਾਰੀਆਂ ਵੀਡੀਓ ਵੀਡੀਓ ਮੇਰਾ ਬ੍ਰਦਰ ਹੀ ਬਣਾਉਂਦਾ ਆ ਅਤੇ ਬਹੁਤ thanks ਆ ਸਾਰੇ ਪਰਿਵਾਰ ਦਾ, ਲਵ you ਆ ਸਾਰੇ ਪਰਿਵਾਰ ਨੂੰ, ਅਤੇ ਸਾਰੇ ਆਪਣੇ ਮੰਮੀ ਡੈਡੀ ਨਾਲ ਪਿਆਰ ਕਰਿਆ ਕਰੋ।
ਇੱਕ ਹੋਰ ਸਵਾਲ ਆ, ਜਦੋਂ ਤੁਸੀਂ ਫਸਟ ਵੀਡੀਓ ਜਦੋਂ ਤੁਹਾਡੀ ਆਈ, ਪੰਜਾਬੀ ਫਿਲਮ ਜਦੋਂ ਆਈ, ਮੰਮੀ ਪਾਪਾ ਨੇ, ਬ੍ਰਦਰ ਨੇ ਜਦੋਂ ਵੇਖੀ, ਜਦੋਂ ਪਹਿਲੀ ਵਾਰ ਉਹਨਾਂ ਵੀਡੀਓ ਵੇਖੀ, ਤੁਹਾਨੂੰ ਵਿੱਚ ਰੋਲ ਕਰਦੇ ਵੇਖਿਆ ਸਕਰੀਨ ਦੇ ਉੱਪਰ, ਉਹ ਕਿੱਦਾਂ ਦਾ ਰਿਐਕਸ਼ਨ ਸੀ ਪਰਿਵਾਰ ਦਾ ਅਤੇ ਫਿਰ ਤੁਹਾਡਾ ਰਿਐਕਸ਼ਨ ਕੀ ਸੀ ਉਦੋਂ?
ਹਾਂਜੀ ਹਾਂਜੀ ਹਾਂਜੀ। ਡੈਡੀ ਮੇਰੇ ਨੂੰ ਤਾਂ ਯਕੀਨ ਨਹੀਂ ਹੁੰਦਾ ਵੀ ਤੂੰ ਫਿਲਮਾਂ 'ਚ ਆ ਗਿਆ। ਅਤੇ ਮੈਂ ਇੱਦਾਂ ਮੂਵੀ ਕਰਕੇ ਆਇਆ, ਡੈਡੀ ਕਹਿੰਦੇ ਕਿੱਥੋਂ ਆਇਆ? ਮੈਂ ਕਿਹਾ ਇੱਥੇ ਘੁੰਮਣ ਹੀ ਗਏ ਹਾਂ। ਉਦੋਂ ਸੱਚ ਨਹੀਂ ਦੱਸਿਆ ਮੈਂ ਪਾਪਾ ਨੂੰ। ਅਤੇ ਜਦੋਂ ਮੈਂ ਮਤਲਬ ਕਿ ਆਪਾਂ ਪਹਿਲੀ ਫਿਲਮ ਵੇਖ ਕੇ ਆਏ ਹਾਂ ਟਰੀਲੀਅਮ 'ਚ ਅੰਮ੍ਰਿਤਸਰ, ਅਤੇ ਉਦੋਂ ਫਿਲਮ ਮੇਰੀ ਆਈ ਸੀਗੀ ਸ਼ਾਵਾ ਨੀ ਗਿਰਧਾਰੀ ਲਾਲ, ਅਤੇ ਉਹ ਆਪਾਂ ਵੇਖ ਕੇ ਆਏ ਸਾਰੇ ਪਰਿਵਾਰ, ਮੈਂ, ਮੰਮੀ ਪਾਪਾ, ਸਾਰੇ ਚਾਚੇ ਚੂਚੇ ਹੋਣੀ, ਸਾਰੇ ਬ੍ਰਦਰ ਵੀ।
ਅਤੇ ਜਦੋਂ ਵੇਖਿਆ ਵੀ ਵੱਡੇ ਪਰਦੇ 'ਤੇ, ਮੇਰੇ ਪਾਪਾ ਦੇ ਖੁਸ਼ੀ ਦੇ ਮਾਰੇ ਵੀ ਰੋਣ ਡੈ ਪਏ, ਮਤਲਬ ਵੀ ਇੰਨੀ ਖੁਸ਼ੀ ਹੋਈ ਉਹਨਾਂ ਨੂੰ, ਲੈ ਵੀ ਬਹੁਤ ਵਧੀਆ ਲੱਗਾ। ਅਤੇ ਹੁਣ ਵੀ ਜਦੋਂ ਕਈ ਵਾਰੀ ਜਾਂਦੇ ਮੇਰੇ ਪਾਪਾ ਤਾਂ ਇਸ ਤੋਂ ਬਾਅਦ ਜਾਂਦੇ ਨਹੀਂ ਪਰਦੇ 'ਤੇ ਵੇਖਣ, ਕਿਉਂਕਿ ਉਹਨਾਂ ਦਾ ਫਿਰ ਦਿਲ ਥੋੜ੍ਹਾ ਨਾ ਉਹਨਾਂ ਦਾ, ਅਤੇ ਉਹ ਰੋਣ ਲੱਗ ਪੈਂਦੇ ਤਾਂ।
ਫਿਰ ਘਰ 'ਚ ਪਾਰਟੀ ਹੋਈ, ਫਿਰ ਉਹ ਪਹਿਲੀ ਜਦੋਂ ਫਿਲਮ ਵੇਖੀ ਗਈ, ਫਿਰ ਘਰ ਆ ਕੇ ਫਿਰ ਗੋਲੂ ਦੀ ਮਨਪਸੰਦ ਦੇ ਖਾਣੇ ਬਣੇ ਹੋਣੇ ਆ ਜਾਂ ਗੋਲੂ ਨੂੰ ਪੁੱਛਿਆ ਗਿਆ ਹੋਣਾ ਵੀ ਗੋਲੂ ਜੀ ਅੱਜ ਖਾਣਾ ਕੀ ਹੈ ਜਾਂ ਕਿੱਦਾਂ ਦਾ ਸੈਲੀਬ੍ਰੇਸ਼ਨ ਹੋਇਆ ਫਿਰ ਪਰਿਵਾਰ 'ਚ?
ਨਹੀਂ ਨਹੀਂ, ਸੈਲੀਬ੍ਰੇਸ਼ਨ ਨਹੀਂ ਵੈਸੇ ਕਰਦੇ ਆਪਾਂ। ਅਤੇ ਹੈ ਨਾ, ਜਿਹੜੀ ਚੀਜ਼ ਮਤਲਬ ਘਰ 'ਚ ਬਣੀ ਹੁੰਦੀ ਆ, ਉਹ ਆਪਾਂ ਹੱਸ ਕੇ ਖਾ ਲਈਦੀ ਆ।
ਮੈਂ ਕਰ ਲਈ।
ਅਤੇ ਪਾਪਾ ਤਾਂ ਨਹੀਂ ਜਾਂਦੇ ਵੀ ਕਈ ਵਾਰ ਉਹਨਾਂ ਦਾ ਮਨ ਭਾਵੁਕ ਹੋ ਜਾਂਦਾ ਵੱਡੇ ਪਰਦੇ 'ਤੇ ਦੇਖਦੇ ਆ ਤਾਂ ਕਰਕੇ। ਅਤੇ ਵੈਸੇ ਆਪਾਂ ਨੁਕਸ ਨਕਸ ਕੱਢੀ ਦੇਣੀ, ਜਿਹੜੀ ਚੀਜ਼ ਬਣੀ ਖਾ ਲਓ।
ਹੁਣ ਅਜਿਹੇ ਮਾਂ-ਬਾਪ ਨੂੰ ਕੀ ਮੈਸੇਜ ਦਿਓਗੇ, ਕਿਉਂਕਿ ਅੱਜ ਕੱਲ੍ਹ ਹਰੇਕ ਮਾਂ-ਬਾਪ ਬੱਚੇ 'ਤੇ ਪ੍ਰੈਸ਼ਰ ਪਾਉਂਦਾ, ਤੂੰ ਪੜ੍ਹ, ਤੂੰ ਇੰਨੇ ਨੰਬਰ ਲਿਆ, ਤੂੰ ਇੰਨੀ ਪੋਜੀਸ਼ਨ ਲਿਆ। ਪਰ ਅਸੀਂ ਬਾਰ-ਬਾਰ ਆਪਣੇ ਚੈਨਲਾਂ 'ਤੇ ਇਹੋ ਕਹਿੰਦੇ ਰਹਿੰਦੇ ਹਾਂ ਕਿ ਬੱਚੇ ਦਾ ਤੁਸੀਂ ਗੁਣ ਵੇਖੋ, ਉਹਦਾ ਤੁਸੀਂ ਵੇਖੋ ਸ਼ੌਂਕ ਕੀ ਆ।
ਸੋ
ਕੋਈ ਐਕਟਰ ਬਣਨਾ ਚਾਹੁੰਦਾ, ਕੋਈ ਸਿੰਗਰ ਬਣਨਾ ਚਾਹੁੰਦਾ, ਕੋਈ ਪੇਂਟਰ ਬਣਨਾ ਚਾਹੁੰਦਾ, ਕੋਈ ਪਲੇਅਰ ਬਣਨਾ ਚਾਹੁੰਦਾ। ਅੱਜ ਉਹਨਾਂ ਮਾਂ-ਬਾਪ ਨੂੰ ਤੁਸੀਂ ਕੀ ਮੈਸੇਜ ਦਿਓਗੇ ਜਿਹੜੇ ਬੱਚੇ 'ਤੇ ਸਿਰਫ ਇਹੀ ਪ੍ਰੈਸ਼ਰ ਪਾਈ ਜਾਂਦੇ ਆ ਕਿ ਤੂੰ ਇੰਨੀ ਪੋਜੀਸ਼ਨ ਲਿਆਉਣੀ ਹੈ, ਇੰਨਾ ਪੜ੍ਹਨਾ ਵਾ, ਆਹ ਕੁਛ ਕਰਨਾ?
ਵੇਖੋ ਜੀ, ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਤੇ ਮਾਂ ਬਾਪ ਮੈਨੂੰ ਇਹ ਪੱਕਾ ਲੱਗਦਾ ਕਿ ਮੈਨੂੰ ਗਲਤੀ ਕਹਿਣਗੇ। ਵੈਸੇ ਮੈਂ ਜਾਣਕਾਰੀ ਲਈ ਦੱਸਦਾ ਤੁਹਾਨੂੰ, ਕਦੀ ਵੀ ਬੱਚੇ 'ਤੇ ਇੰਨਾ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ। ਹੁਣ ਮੇਰੇ ਘਰਦਿਆਂ ਮੈਨੂੰ ਕਦੀ ਪ੍ਰੈਸ਼ਰ ਨਹੀਂ ਪਾਇਆ। ਮੈਂ ਹਿਸਾਬ ਲਾ ਲਓ, ਫਸਟ ਤੋਂ ਲੈ ਕੇ ਫਿਫਥ ਤੱਕ ਮੇਰੀ ਸੈਕਿੰਡ ਫਸਟ ਸੈਕਿੰਡ ਪੋਜੀਸ਼ਨ ਹੀ ਆਈ ਆ। ਹੁਣ ਥਰਡ ਜਿੰਨੀ ਵੀ ਹੁਣ ਆਉਂਦੀ ਆ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਪਾਸ ਹੋਈ ਜਾਂਦਾ। ਮੈਂ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦਾ ਕਿ ਤੂੰ ਮੈਨੂੰ ਪਾਸ ਕਰੀ ਜਾਂਦਾ ਵਾ। ਅਤੇ ਇਹੋ ਬਹੁਤ ਵੱਡੀ ਗੱਲ ਆ ਬੰਦੇ ਦੇ। ਮੈਂ ਇਹੋ ਕਹਿਣਾ, ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ। ਉਹਦੇ ਮਾਇੰਡ ਦੇ ਵਿੱਚ ਵੇਖੋ, ਉਹਦੇ ਮਾਇੰਡ 'ਚ ਕੀ ਚੱਲਣ ਡਿਆ, ਉਹਦੇ ਖਾਬ ਵੇਖੋ, ਉਹਦੀ ਸੋਚ ਵੇਖੋ ਕੀ ਆ, ਉਹਨੇ ਕੀ ਬਣਨਾ ਆ, ਉਹਨੇ ਕੀ ਤੁਹਾਡੇ ਲਈ ਕੀ ਕਰਨਾ। ਕੀ ਪਤਾ ਜਿਹੜੇ ਬੰਦੇ 'ਤੇ ਤੁਸੀਂ ਪ੍ਰੈਸ਼ਰ ਪਾਉਣ ਡੇ ਆਪਣੇ ਬੱਚੇ 'ਤੇ, ਉਹ ਤੁਹਾਡੇ ਬਾਰੇ ਸੋਚਦਾ ਚੀਜ਼ ਹੋਏ ਕਿ ਮੈਂ ਆਪਣੇ ਮੰਮੀ, ਆਪਣੇ ਪੇਰੈਂਟਸ ਲਈ ਆਹ ਚੀਜ਼ ਕਰਨੀ ਕਰਨੀ। ਹੁਣ ਉਹ ਪੇਰੈਂਟਸ ਜੇ ਉਹ ਆਪਣੇ ਬੱਚੇ ਦਾ ਮਤਲਬ ਕੋਈ ਕੰਮ ਦੇ ਵਿੱਚ ਹੈਲਪ ਨਾ ਕਰਨ, ਇਹ ਗੱਲ ਮਾੜੀ ਆ। ਹੁਣ ਕੋਈ ਵੀ ਬੱਚਾ ਵਾ, ਉਹਨੂੰ ਕਦੀ ਵੀ ਇੰਨਾ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਕਿ ਤੂੰ ਇੰਨੇ ਪਰਸੈਂਟੇਜ ਲਿਆ, ਫਸਟ ਆ, ਸੈਕਿੰਡ ਆ।
ਗੋਲੂ ਜੀ, ਇੱਕ ਸਵਾਲ ਮੈਂ ਹੋਰ ਪੁੱਛਣਾ ਚਾਹੁੰਦਾ।
ਹਾਂਜੀ।
ਮਸਤਾਨੇ ਫਿਲਮ ਜਿਹੜੀ ਮੇਰੇ ਖਿਆਲ ਨਾਲ ਪੂਰੇ ਵਰਲਡ 'ਚ ਹਰ ਇਨਸਾਨ ਨੇ, ਖਾਸ ਕਰ ਪੰਜਾਬੀਆਂ ਨੇ ਬੜੀ ਪਸੰਦ ਕੀਤੀ, ਉਹ ਫਿਲਮ ਮਿਲਣ ਦਾ ਸੁਭਾਗ ਕਿੱਦਾਂ ਪ੍ਰਾਪਤ ਹੋਇਆ ਤੇ ਉਹ ਫਿਲਮ 'ਚ ਕੰਮ ਕਰਨ ਦਾ, ਕਿਉਂਕਿ ਸਾਰੀਆਂ ਫਿਲਮਾਂ ਤੁਹਾਡੇ ਵਾਸਤੇ ਵਧੀਆ, ਪਰ ਉਹ ਫਿਲਮ ਜਿਹੜੀ ਦਰਸ਼ਕਾਂ ਨੇ ਬੜੀ ਪਸੰਦ ਕੀਤੀ, ਉਹ ਕਿੱਦਾਂ ਤੁਹਾਨੂੰ ਮਿਲੀ, ਉਹ 'ਚ ਕੰਮ ਕਰਨ ਦਾ ਫਿਰ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਐਕਸਪੀਰੀਅੰਸ ਭਾਅ ਜੀ ਇੱਦਾਂ ਬਹੁਤ ਘੈਂਟ ਫਿਲਮ ਆ। ਅਤੇ ਇੱਦਾਂ ਡਾਇਰੈਕਟ ਹੀ ਮਤਲਬ ਗੱਲ ਹੋਈ ਮੇਰੇ ਬ੍ਰਦਰ ਨਾਲ, ਅਤੇ ਮੈਂ ਬ੍ਰਦਰ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ। ਮੈਂ ਕਿਹਾ ਕਰਨੀ ਕਰਨੀ ਉਹਨੇ। ਮੈਂ ਕਿਹਾ ਜੇ ਸਿੱਖ ਇਤਿਹਾਸ ਦੀ ਫਿਲਮ ਆ ਅਤੇ ਜੇ ਇਹਦੇ ਪਿੱਛੇ ਵੀਹ ਫਿਲਮਾਂ ਵੀ ਹੋਣ ਤਾਂ ਮੈਂ ਵੀਹ ਫਿਲਮਾਂ ਛੱਡ ਸਕਦਾ, ਇਹ ਸਿੱਖ ਇਤਿਹਾਸ ਵਾਲੀ ਫਿਲਮ ਨਹੀਂ ਮੈਂ ਛੱਡ ਸਕਦਾ। ਨਹੀਂ ਯਕੀਨ ਤਾਂ ਮੇਰੇ ਬ੍ਰਦਰ ਨੂੰ ਵੀ ਪੁੱਛ ਲਿਓ। ਅਤੇ ਬਹੁਤ ਹੀ ਘੈਂਟ ਫਿਲਮ, ਮੈਨੂੰ ਮਾਣ ਮਹਿਸੂਸ ਹੁੰਦਾ ਇਹੋ ਜਿਹੀ ਫਿਲਮ ਦੇ ਵਿੱਚ ਮੈਨੂੰ ਕੰਮ ਮਿਲਿਆ ਵਾ। ਸਾਡੇ ਸਿੱਖ ਇਤਿਹਾਸ ਬਾਰੇ ਦੱਸਿਆ, ਜੋ ਜੋ ਸਾਡੇ ਸਿੱਖਾਂ ਨੇ ਮਤਲਬ ਸ਼ਹੀਦੀਆਂ ਦਿੱਤੀਆਂ, ਬਹੁਤ ਹੀ ਦੂਰ ਤੱਕ ਆਪਣੀ ਕੁਰਬਾਨੀਆਂ ਦਿੱਤੀਆਂ, ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਵਾਰਤਾ ਸਾਰੇ ਆਪਣਾ ਪਰਿਵਾਰ। ਬਹੁਤ ਗਰਵ ਦੀ ਗੱਲ ਆ, ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਇਹ ਗੱਲ 'ਤੇ। ਇਹ ਫਿਲਮ, ਇਹ ਚੀਜ਼ 'ਤੇ ਫਿਲਮ ਬਣੀ ਆ। ਸਾਡੀ ਨਿਹੰਗ ਸਿੰਘ ਜਥੇਬੰਦੀਆਂ ਨੇ ਬਹੁਤ ਕਸ਼ਟ ਝੱਲੇ ਆ ਆਪਣੇ ਪੰਜਾਬ ਨੂੰ ਬਚਾਉਣ ਲਈ। ਅਤੇ ਸਭ ਤੋਂ ਮੈਂ ਇਹੋ ਕਹਿਣਾ ਚਾਹੂੰਗਾ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਸਾਨੂੰ ਅੱਜ ਵੀ। ਜੇ ਵੀ ਕਿਤੇ ਜਿੱਥੇ ਵੀ ਸਰਦਾਰ ਬੰਦਾ ਦਿਖ ਜੇ, ਉਹਨੂੰ ਹੱਥ ਜੋੜ ਕੇ ਪਹਿਲਾਂ ਸਤਿ ਸ਼੍ਰੀ ਅਕਾਲ ਸਰਦਾਰ ਜੀ। ਕਦੀ ਵੀ ਇਹ ਨਹੀਂ ਕਹਿਣਾ ਚਾਹੀਦਾ ਵੀ ਸਤਿ ਸ਼੍ਰੀ ਅਕਾਲ ਸਰਦਾਰਾ, ਇਹ ਵਰਡਿੰਗ ਬਹੁਤ ਗਲਤ ਆ। ਜਿੱਥੇ ਬੰਦਾ ਮਿਲੇ, ਸਤਿ ਸ਼੍ਰੀ ਅਕਾਲ ਸਰਦਾਰ ਜੀ। ਜੇ ਨਹੀਂ ਕਹਿਣਾ ਇਹ ਫਿਰ ਸਤਿ ਸ਼੍ਰੀ ਅਕਾਲ ਵੀਰ ਜੀ। ਹੁਣ ਅੱਜ ਕੱਲ੍ਹ ਤਾਂ ਮਿਲ ਜੁਲ ਕੇ ਰਹਿਣਾ ਚਾਹੀਦਾ ਹਰੇਕ ਨੂੰ। ਅਤੇ ਸਰਦਾਰ ਜੀ ਮਤਲਬ ਜਿਹੜੇ ਮਤਲਬ ਵੀ ਸਰਦਾਰ ਬੰਦੇ ਹੁੰਦੇ ਆ, ਉਹ ਬਹੁਤ ਨਾਈਸ ਹੁੰਦੇ ਆ, ਮੈਨੂੰ ਇੰਨਾ ਪਤਾ ਦਿਲ ਦੇ। ਅਤੇ ਬਾਕੀ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਸਾਨੂੰ, ਬਹੁਤ ਗਰਵ ਦੀ ਗੱਲ ਆ।
ਤੋ ਇਹ ਸੀ ਜੀ ਸਟਾਰ ਕਲਾਕਾਰ ਗੋਲੂ ਮਾਝੇ ਵਾਲਾ। ਸ਼ਖਸੀਅਤ ਤੁਸੀਂ ਆਪ ਵੇਖ ਲਈ ਹੈ, ਬਿਲਕੁਲ ਸਾਦੀਆਂ ਗੱਲਾਂ ਨੇ, ਜ਼ਮੀਨ ਨਾਲ ਜੁੜੇ ਹੋਏ ਨੇ। ਸਭ ਤੋਂ ਵੱਡੀ ਗੱਲ ਉਹਨਾਂ ਕਿਹਾ ਕਿ ਆਪਣੇ ਮਾਂ-ਬਾਪ ਨੂੰ ਮੈਂ ਗੱਡੀਆਂ 'ਚ ਘੁਮਾਉਣਾ ਚਾਹੁੰਦਾ, ਜਿਨ੍ਹਾਂ ਨੇ ਗਰੀਬੀ ਵੇਖੀ ਹੈ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਸਟਰਗਲ ਕੀਤਾ। ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਗੁਰੂਆਂ ਨੇ ਕੁਰਬਾਨੀਆਂ, ਪੰਜਾਬੀ ਨੇ ਕੁਰਬਾਨੀਆਂ ਦੇਸ਼ ਵਾਸਤੇ ਜਿਹੜੀਆਂ ਉਹ ਨਹੀਂ ਭੁੱਲ ਸਕਦੇ, ਤੇ ਮਸਤਾਨੇ ਫਿਲਮ 'ਚ ਖਾਸ ਕਰਕੇ ਕੰਮ ਕਰਨ ਦਾ ਉਹਨਾਂ ਨੂੰ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ। ਕਈ ਪੰਜਾਬੀ ਫਿਲਮਾਂ ਆ ਚੁੱਕੀਆਂ, ਕਈ ਆਉਣ ਵਾਲੀਆਂ ਹੈ। ਅਸੀਂ ਵੀ ਆਪਣੇ ਚੈਨਲ ਵੱਲੋਂ ਅਰਦਾਸ ਬੇਨਤੀ ਕਰਦੇ ਹਾਂ ਕਿ ਗੋਲੂ ਮਾਝੇ ਵਾਲਾ, ਉਹਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ ਤੇ ਉਹ ਆਪਣੀਆਂ ਬੁਲੰਦੀਆਂ ਨੂੰ ਛੂਹੇ। ਵੇਖਦੇ ਰਹੋ ਚੈਨਲ ਦਾ R N news.